ਕਨੇਡਾ ਦੇ ਵਿੱਚ ਪੰਜਾਬੀ ਕੁੜੀ ਦੀ ਸ/ੜ/ਕ ਹਾਦਸੇ 'ਚ ਹੋਈ ਮੌ/ਤ, ਪਰਿਵਾਰ ਵਾਲਿਆਂ ਨੇ ਵੱਡਾ ਦਿਲ ਦਿਖਾਉਂਦੇ ਹੋਏ ਆਪਣੀ ਕੁੜੀ ਦੇ ਔਰਗਨ ਕੀਤੇ ਡੋਨੇਟ। ਤੁਹਾਨੂੰ ਦੱਸਦੇ ਕਿ Ferozpur ਦੀ ਇੱਕ ਕੁੜੀ ਜੋ ਕਿ ਦੋ ਹਜ਼ਾਰ ਤੇਈ ਦੇ ਵਿੱਚ ਕੈਨੇਡਾ ਸਟੱਡੀ ਵੀਜ਼ੇ ਤੇ ਪੜਨ ਗਈ ਸੀ, ਤਾਂ ਕੁਝ ਦਿਨ ਪਹਿਲਾਂ ਉਸ ਦੀ ਸ/ੜ/ਕ ਹਾਦਸੇ ਦੇ ਵਿੱਚ ਮੌ/ਤ ਹੋ ਜਾਂਦੀ ਹੈ, ਤਾਂ ਉੱਥੇ ਹੀ ਉਸ ਦਾ ਸੰਸਕਾਰ ਵੀ ਕਰ ਦਿੱਤਾ ਜਾਂਦਾ ਹੈ। ਤਾਂ ਮਾਂ-ਬਾਪ ਨੇ ਵੱਡਾ ਦਿਲ ਦਿਖਾਉਂਦੇ ਹੋਏ ਆਪਣੀ ਕੁੜੀ ਮੇਨਵੀਰ ਕੌਰ ਦੇ ਸਾਰੇ ਅੰਗ ਡੋਨੇਟ ਕਰ ਦਿੱਤੇ ਨੇ, ਸਾਰੇ ਅੰਗ ਦਾਨ ਕਰ ਦਿੱਤੇ ਨੇ। ਇਨਸਾਨੀਅਤ ਨੂੰ ਮੁੱਖ ਰੱਖਦੇ ਹੋਏ ਪਰਿਵਾਰ ਵਾਲਿਆਂ ਨੇ ਵੱਡਾ ਫੈਸਲਾ ਲਿਆ ਹੈ, ਵੱਡਾ ਦਿਲ ਦਿਖਾਇਆ ਉਹਨਾਂ ਨੇ। ਉਹਨਾਂ ਨੇ ਸਰਕਾਰ ਨੂੰ ਵੀ ਅਪੀਲ ਕੀਤੀ ਹੈ ਕਿ ਮਾਂ-ਬਾਪ ਮੋਟੀਆਂ ਰਕਮਾਂ ਦੇ ਕੇ ਬੱਚਿਆਂ ਨੂੰ ਵਿਦੇਸ਼ਾਂ ਦੇ ਵਿੱਚ ਪੜ੍ਹਨ ਦੇ ਲਈ ਭੇਜਦੇ ਨੇ, ਲੇਕਿਨ ਇਸ ਤਰ੍ਹਾਂ ਦਾ ਜਦੋਂ ਹਾਦਸਾ ਹੁੰਦਾ ਹੈ ਤਾਂ ਸਰਕਾਰਾਂ ਨੂੰ ਵੀ ਚਾਹੀਦਾ ਹੈ ਕਿ ਉਹਨਾਂ ਦੀਆਂ ਮ੍ਰਿਤਕ ਦੇਹਾਂ ਨੂੰ Punjab ਲਿਆਂਦਾ ਜਾ ਸਕੇ, ਤਾਂ ਪਰਿਵਾਰ ਆਪਣੇ ਹੱਥੀਂ ਉਹਨਾਂ ਦਾ ਅੰਤਿਮ ਸੰਸਕਾਰ ਕਰ ਸਕਣ।
ਮੰਦਭਾਗਾ ਹਾਦਸਾ ਜੀ, ਕੋਈ ਸ਼ਬਦ ਨਹੀਂ ਹੈ ਮੇਰੇ ਕੋਲ, ਕੁਛ ਕਹਿ ਨਹੀਂ ਸਕਦਾ ਕੀ ਸ਼ਬਦ ਹੈ।
ਬੇਟੀ ਦਾ ਤੁਸੀਂ ਸੰਸਕਾਰ ਕੀਤਾ ਹੈ, ਉਹਦੇ ਅੰਗਾਂ ਦਾ ਵੀ ਪਤਾ ਲੱਗਾ ਸਾਨੂੰ ਡੋਨੇਟ ਕੀਤੇ ਨੇ, ਇਹਦੇ ਬਾਰੇ ਕੀ ਕਹੋਗੇ?
ਹਾਂਜੀ, ਉਹਦੇ ਅੰਗ ਅਸੀਂ ਉੱਤੇ ਡੋਨੇਟ ਕਰਤੇ ਜੀ ਮਾਨਵਤਾ ਦੀ ਭਲਾਈ ਲਈ। ਚਲੋ, ਇੱਕ ਸਾਡਾ ਜਿਹੜਾ ਘਾਟਾ ਪਿਆ ਉਹ ਤਾਂ ਪਰਮਾਤਮਾ ਨੇ ਪਾਤਾ, ਪਰ ਹੋਰ ਕਿਸੇ ਮਾਂ-ਬਾਪ ਨੂੰ ਉਹ ਘਾਟਾ ਨਾ ਪਵੇ। ਬਸ।
ਪਰਿਵਾਰ 'ਚ ਕਿੰਨੇ ਜਣੇ ਹੋ?
ਇੱਕ ਜੀ ਵੱਡਾ ਵੱਡੀ ਬੇਟੀ ਰਹਿ ਗਈ, ਛੋਟੀ ਇੱਕ ਛੋਟਾ ਬੇਟਾ ਵਾ, ਇਹ ਸਾਰਿਆਂ ਤੋਂ ਵੱਡੀ ਸੀ।
ਬਸ ਜੀ, ਇਹ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ ਦੁੱਖ ਨੂੰ ਕਿ ਜੋਬਨ ਰੁੱਤੇ ਬੱਚੇ ਦਾ ਤੁਰ ਜਾਣਾ ਮਾਂ ਪਿਓ ਦੇ ਸਾਹਮਣੇ, ਤੇ ਇਹ ਸਦਮਾ ਜਿਹੜਾ ਆ ਅਸਹਿ ਹੁੰਦਾ ਜੀ। ਇਹ ਬਰਦਾਸ਼ਤ ਕਰਨਾ ਸਭ ਤੋਂ ਵੱਡਾ ਦੁੱਖ ਹੈ ਜੀ ਦੁਨੀਆ ਦਾ। ਉੱਤੇ
ਕਿੰਨਾ ਚਿਰ ਹੋ ਗਿਆ ਜੀ?
ਉਹਨਾਂ ਦੋ ਹਜ਼ਾਰ ਤੇਈ ਦੇ ਵਿੱਚ ਗਏ ਸੀਗੇ, ਦੋ ਸਾਲ ਹੀ ਹੋਏ ਸੀ ਲਗਭਗ।
ਕਿਹੜੀ ਚੀਜ਼ ਦੀ ਸਟੱਡੀ ਕਰ ਰਹੇ ਸੀ?
ਉਹ ਡਿਪਲੋਮਾ ਕਰ ਰਹੇ ਸੀ ਕੰਪਿਊਟਰ ਇੰਜੀਨੀਅਰਿੰਗ ਦਾ ਜੀ। ਪੜ੍ਹਾਈ ਦੇ ਵਿੱਚ ਬਹੁਤ ਅੱਛੀ ਸੀ ਬੇਟੀ।
ਤੇ ਉਹਦਾ ਅੱਜ ਸੰਸਕਾਰ ਕੀਤਾ ਜਾ ਰਿਹਾ।
ਹਾਂਜੀ, ਉਹ ਅੱਜ ਸੰਸਕਾਰ ਉੱਥੇ ਬਰੈਂਪਟਨ, ਅ, ਕੈਨੇਡਾ ਦੇ ਬਰੈਂਪਟਨ ਸ਼ਹਿਰ ਦੇ ਵਿੱਚ ਉੱਥੇ ਰਹਿੰਦੇ ਸੀਗੇ, ਉੱਥੇ ਉਹਦਾ ਸੰਸਕਾਰ ਕੀਤਾ ਜਾ ਰਿਹਾ ਔਰ ਕੱਲ੍ਹ ਨੂੰ ਇੱਥੇ ਪੰਜ ਤਰੀਕ ਨੂੰ ਸ਼੍ਰੀ ਅਖੰਡ ਪਾਠ ਦਾ ਭੋਗ ਇੱਥੇ ਗ੍ਰਹਿ ਵਿਖੇ ਪਏਗਾ। ਹਾਂਜੀ ਜੀ, ਮੈਂ ਪਰਿਵਾਰ ਦੇ ਜਿਹੜੇ ਆ ਹੌਸਲੇ ਦੀ ਦਾਦ ਦੇਵਾਂਗਾ ਕਿ ਇੱਕ ਤਾਂ ਬੱਚਾ ਚਲਾ ਜਾਂਦਾ ਆ, ਉਸ ਤੋਂ ਬਾਅਦ ਇਹਨਾਂ ਨੇ ਇੱਕ ਬੜਾ ਫੈਸਲਾ, ਵਧੀਆ ਫੈਸਲਾ ਲਿਆ ਸਮਾਜ ਨੂੰ ਸੇਧ ਦੇਣ ਲਈ, ਕਿਉਂਕਿ ਬੱਚੇ ਨੇ ਤਾਂ ਵਾਪਸ ਨਹੀਂ ਆਉਣਾ, ਤੇ ਜਿਹੜੇ ਉਹਦੇ ਅੰਗ ਦਾਨ ਕਰਦਾ ਕਿ ਉਹ ਕਿਸੇ ਕੋਈ ਹੋਰ ਕਿਸੇ ਨੂੰ ਕੋਈ ਦੁਨੀਆ ਵੇਖੇਗਾ ਅੱਖਾਂ ਰਾਹੀਂ, ਤਾਂ ਇਹ ਇਹਨਾਂ ਨੇ ਬਹੁਤ ਮਤਲਬ ਬੜੇ ਹੌਸਲੇ ਵਾਲਾ ਔਰ ਬੜਾ ਉੱਚੀ ਸੋਚ ਵਾਲਾ ਫੈਸਲਾ ਲਿਆ। ਦੂਸਰੀ ਮੇਰੀ ਬੇਨਤੀ ਸਰਕਾਰਾਂ ਨੂੰ ਵੀ ਆਈ, ਅ, ਦੋਨੇ ਦੇਸ਼ਾਂ ਦੀਆਂ ਵੀ ਜਿੱਥੇ ਬੱਚੇ ਪੜ੍ਹਨ ਜਾਂਦੇ ਨੇ, ਔਰ ਸਾਡੇ ਇਸ ਦੇਸ਼ ਦੀਆਂ ਸਰਕਾਰ ਨੂੰ ਵੀ, ਕਿ ਜਦੋਂ ਬੱਚੇ ਇਸ ਤਰ੍ਹਾਂ ਕੋਈ ਮਿਸਹੈਪਨਿੰਗ ਹੁੰਦੀ ਆ ਤਾਂ ਪਰਿਵਾਰ ਦਾ ਤਾਂ ਬਹੁਤ ਮੰਦਾ ਹਾਲ ਹੁੰਦਾ। ਪਰਿਵਾਰ ਇਸ ਸਥਿਤੀ 'ਚ ਨਹੀਂ ਹੁੰਦਾ ਕਿ ਉਸ ਨੂੰ ਉੱਥੋਂ ਬੋਡੀ ਨੂੰ ਲੈ ਕੇ ਆਵੇ, ਉਹ ਪਿਆ ਦੁੱਖ ਦਾ ਸ਼ਿਕਾਰ ਹੁੰਦਾ। ਤੇ ਉਹਦੇ ਲਈ ਸਰਕਾਰਾਂ ਨੂੰ, ਦੋਨਾਂ ਸਰਕਾਰਾਂ ਨੂੰ ਮਿਲ ਕੇ ਕੋਈ ਇਸ ਤਰ੍ਹਾਂ ਦਾ ਕਰਨਾ ਚਾਹੀਦਾ ਕਿ ਬੱਚੇ ਪੜ੍ਹਨ ਜਾਂਦੇ ਆ, ਉਹਨਾਂ ਦਾ ਕੋਈ ਰੱਬ ਨਾ ਕਰੇ ਕਿਸੇ ਨਾਲ ਐਵੇਂ ਹੋਵੇ, ਪਰ ਅਗਰ ਹੋ ਜਾਂਦਾ ਹੈ ਤਾਂ ਉਹਦਾ ਬੋਡੀ ਨੂੰ ਲਿਆਉਣ ਦਾ ਪ੍ਰਬੰਧ ਸਰਕਾਰਾਂ ਦਾ ਕੋਈ ਜ਼ਿੰਮੇਵਾਰੀ ਲੈਣੀ ਚਾਹੀਦੀ ਆ, ਕਿਉਂਕਿ ਫੀਸਾਂ ਬਹੁਤ ਜ਼ਿਆਦਾ ਹਾਈ ਫੀਸਾਂ ਪੇ ਕਰਕੇ ਬੱਚਿਆਂ ਨੂੰ ਭੇਜਿਆ ਜਾਂਦਾ ਹੈ। ਤਾਂ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਜੀ ਕਿ ਇੰਨਾ ਕੁ ਜ਼ਰੂਰ ਕੀਤਾ ਜਾਵੇ, ਇਹ ਮੇਰੀ ਬੇਨਤੀ ਹੈ।